ਇੱਕੋ ਦਿਨ ਖੇਮਕਰਨ ਦੇ ਪਿੰਡ ਕਾਲੀਏ ਦੇ ਘਰ ਅਤੇ ਖੇਤਾਂ ਵਿੱਚੋਂ ਡਰੋਨ ਅਤੇ ਅੱਧਾ ਕਿੱਲੋ ਹੈਰੋਇਨ ਬਰਾਮਦ। ਸਰਹੱਦ ਪਾਰੋਂ ਤਸਕਰੀ ਕਰਨ ਵਾਲੇ ਤਸਕਰਾਂ ਦੇ ਵਿਰੁੱਧ ਵਿਸ਼ੇਸ਼ ਮੁਹਿੰਮ ਨੂੰ ਜਾਰੀ ਰੱਖਦੇ ਹੋਏ ਪੰਜਾਬ ਪੁਲਿਸ ਅਤੇ ਬੀਐਸਐਫ ਨੇ ਇੱਕ ਸਾਂਝੇ ਸਰਚ ਆਪਰੇਸ਼ਨ ਦੌਰਾਨ tarn taran ਦੇ ਪਿੰਡ ਕਾਲੀਆ ਵਿੱਚ ਤਲਾਸ਼ੀ ਦੌਰਾਨ ਪੰਜ ਸੌ ਗ੍ਰਾਮ ਹੈਰੋਇਨ ਅਤੇ ਦੋ ਡਰੋਨ ਬਰਾਮਦ ਕੀਤੇ ਹਨ। ਤੁਹਾਨੂੰ ਦੱਸ ਦਈਏ ਕਿ ਇੱਕ ਟਕਰਾ ਕੇ ਕਿਸੇ ਦੇ ਘਰ ਵਿੱਚ ਡਿੱਗਾ ਹੋਇਆ ਸੀ ਅਤੇ ਦੂਸਰਾ ਖੇਤਾਂ ਵਿੱਚੋਂ ਬਰਾਮਦ ਕੀਤਾ ਗਿਆ ਹੈ। ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ। ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡੱਲ ਤੇ ਦਾਰਾ ਡੱਲ।
ਸਰਕਾਰ ਵੱਲੋਂ ਇੱਕ ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ। ਉਹਦੇ ਤਹਿਤ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਦੀਆਂ ਦਿਸ਼ਾ ਨਿਰਦੇਸ਼ ਤਹਿਤ ਜਿਹੜੀ ਆ ਬਾਰਡਰ ਤੇ ਚੌਕਸੀ ਵਧਾਈ ਗਈ ਹੈ ਤੇ ਬੀਐਸਐਫ ਤੇ ਪੰਜਾਬ ਪੁਲਿਸ ਹਮੇਸ਼ਾ ਹੀ ਜਿਹੜੀ ਆ ਪਹਿਲ ਕਦਮੀ ਕਰਦੀ ਆ ਸਮਗਲਰਾਂ ਨੂੰ ਕਾਬੂ ਕਰਨ ਤੇ ਤੇ ਉਹਨਾਂ ਪਾਸੋਂ ਬਰਾਮਦਗੀਆਂ ਕਰਨ ਤੇ। ਸੋ ਅੱਜ ਵੀ ਇੱਕ ਜਿਹੜੀ ਬੜੀ ਵੱਡੀ ਸਫਲਤਾ ਹਾਸਲ ਹੋਈ ਆ, ਜਿਹੜਾ ਕਾਲੀਆ ਪਿੰਡ ਪੈਂਦਾ ਥਾਣਾ ਬਲਟੋਆ ਦੇ ਵਿੱਚ, ਉੱਥੇ ਬੀਐਸਐਫ ਤੇ ਪੰਜਾਬ ਪੁਲਿਸ ਦੇ ਸਾਂਝੇ ਸਰਚ ਆਪਰੇਸ਼ਨ ਦੇ ਵਿੱਚ ਦੋ ਡਰੋਨ ਤੇ ਪੰਜ ਸੌ ਗ੍ਰਾਮ ਦੇ ਕਰੀਬ ਹੈਰੋਇਨ ਮਿਲੀ ਹੈ। ਜਿਹੜਾ ਇੱਕ ਡਰੋਨ ਹੈ ਉਹ ਮੈਂ ਦੱਸਣਾ ਚਾਹੁੰਦਾ ਵਾਂ, ਉਹ ਦਿਲਬਾਗ ਸਿੰਘ ਦੇ ਘਰੇ ਮਿਲਿਆ। ਜਦੋਂ ਕਿਤੇ ਇਹ ਜਿਹੜੀ ਆ ਡਿਲੀਵਰੀ ਦੇ ਕੇ ਵਾਪਸ ਜਾ ਰਿਹਾ ਸੀ ਤੇ ਉਹ ਦਰਖਤ ਨਾਲ ਟਕਰਾ ਕੇ ਉਹਨਾਂ ਦੇ ਘਰੇ ਡਿੱਗ ਗਿਆ। ਤੇ ਦੂਜਾ ਡਰੋਨ ਜਿਹਦੇ ਨਾਲ ਹੈਰੋਇਨ ਰਿਕਵਰ ਹੋਈ ਹੈ, ਇਹ ਮੱਖਣ ਸਿੰਘ ਜਿਹੜਾ ਕਾਲੀਆ ਪਿੰਡ ਦਾ ਰਹਿਣ ਵਾਲਾ, ਉਹਦੀ ਜ਼ਮੀਨ ਦੇ ਵਿੱਚੋਂ ਜਿਹੜੀ ਆ ਬਰਾਮਦਗੀ ਹੋਈ ਹੈ। ਸੋ ਇਹਨਾਂ ਨੂੰ, ਡਰੋਨਾਂ ਨੂੰ ਤੇ ਹੈਰੋਇਨ ਨੂੰ ਅਸੀਂ ਕਬਜ਼ੇ ਵਿੱਚ ਲੈ ਲਿਆ ਤੇ ਇਹਦੀ ਲੀਗਲ ਪ੍ਰੋਸੀਡਿੰਗ ਕਰ ਰਹੇ ਹਾਂ। ਤੇ ਡਰੋਨ ਵੀ ਜਿਹੜੇ ਇਹਨਾਂ ਦਾ ਵੀ ਐਨਾਲਿਸਿਸ ਕੀਤਾ ਜਾਊਗਾ ਵੀ ਇਹ ਪਾਕਿਸਤਾਨ ਚੋਂ ਕਿੱਧਰੋਂ ਆਏ ਨੇ ਤੇ ਕਿਹਨੇ ਕਿਹਨਾਂ ਨੂੰ ਇਹਨਾਂ ਨੇ ਡਿਲੀਵਰੀ ਦੇਣੀ ਸੀ। ਤੇ ਨਾਲ ਦੀ ਨਾਲ ਮੈਂ ਇੱਥੇ ਦੱਸਣਾ ਚਾਹਾਂਗਾ, ਜੇ ਅਸੀਂ ਅੱਜ ਮੌਜੂਦਾ ਸਾਲ ਦੀ ਗੱਲ ਕਰੀਏ ਤੇ ਇਕੱਲੀ ਭਿੱਖੀਵਿੰਡ ਸਬ ਡਿਵੀਜ਼ਨ ਦੇ ਵਿੱਚ ਅਠੱਤੀ ਕਿਲੋ ਪੰਜ ਸੌ ਅਠੱਤੀ ਗ੍ਰਾਮ ਹੈਰੋਇਨ ਤੇ ਬਤਾਲੀ ਬਿਆਲੀ ਦੇ ਕਰੀਬ ਜਿਹੜੇ ਆ ਡਰੋਨ ਅਸੀਂ ਅੱਜ ਤੱਕ ਜਿਹੜੇ ਬਰਾਮਦ ਕਰ ਚੁੱਕੇ ਹਾਂ। ਸੋ ਲਗਾਤਾਰ ਜਿਹੜੀ ਪੰਜਾਬ ਪੁਲਿਸ ਤੇ ਬੀਐਸਐਫ ਹੈ ਉਹ ਬਾਰਡਰ ਤੇ ਪੂਰੀ ਤਰ੍ਹਾਂ ਚੁਕੰਨੀ ਤੇ ਅਲਰਟ ਆ ਤੇ ਰਲ ਕੇ ਸਹਿਯੋਗ ਨਾਲ ਕੰਮ ਕਰ ਰਹੀ ਆ ਤੇ ਜਿਹੜਾ ਸਮਗਲਰਾਂ ਦੇ ਉਹ ਲੱਕ ਤੋੜ ਰਹੀ ਆ। ਜਿੱਥੇ ਪਬਲਿਕ ਇਸ ਕੰਮ ਵਿੱਚ ਸਾਡਾ ਸਹਿਯੋਗ ਕਰਦੀ ਹੈ, ਉੱਥੇ ਮੈਂ ਉਹਨਾਂ ਪਾਸੋਂ ਹੋਰ ਸਹਿਯੋਗ ਦੀ ਮੰਗ ਕਰਦਾ ਤੇ ਮੈਂ ਤਾੜਨਾ ਕਰਦਾ ਜਿਹੜੇ ਇਸ ਬਿਜ਼ਨਸ ਦੇ ਵਿੱਚ, ਇਸ ਧੰਦੇ ਦੇ ਵਿੱਚ ਪਏ ਨੇ। ਦੇਖੋ, ਇਹਦੇ ਵਿੱਚ ਮੁਕੱਦਮੇ ਦਰਜ ਹੁੰਦੇ ਨੇ, ਦਸ ਦਸ ਸਾਲ ਵਾਸਤੇ ਅੰਦਰ ਜਾਣਾ ਪੈਂਦਾ ਤੇ ਕੋਈ ਵੀ ਪਰੋਲ ਨਹੀਂ ਮਿਲਦੀ। ਤੇ ਜਿਹੜਾ ਇੰਨੇ ਜਦੋਜਹਿਦ ਕਰਕੇ, ਇੰਨਾ ਰਿਸਕ ਚੁੱਕ ਕੇ ਜਾਇਦਾਦ ਵੀ ਇਕੱਠੀ ਕਰਦੇ ਆ, ਉਹ ਵੀ ਅਠਾਹਠ ਐਫ ਦੇ ਤਹਿਤ ਕਾਰਵਾਈ ਕਰਦੇ ਹੋਏ ਅਸੀਂ ਜਿਹੜੀ ਆ ਜਾਇਦਾਦ ਵੀ ਆ ਉਹ ਜਿਹੜੀ ਆ ਉਹ ਅਟੈਚ ਕਰਾ ਦਿੰਦੇ ਹਾਂ। ਸੋ ਜਿੱਥੇ ਮੇਰੀ ਆਮ ਲੋਕਾਂ ਨੂੰ ਅਪੀਲ ਤੇ ਬੇਨਤੀ ਹੈ ਵੀ ਇਸ ਕੰਮ ਬਦਲੇ ਆਪਣੇ ਪੰਜਾਬ ਨੂੰ ਬਚਾਉਣ ਖਾਤਰ ਸਾਡਾ ਸਹਿਯੋਗ ਕਰਨ, ਉੱਥੇ ਮੈਂ ਤਾੜਨਾ ਕਰਦਾ ਸਮਗਲਰਾਂ ਨੂੰ ਕਿ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਜਿੱਥੇ ਅਸੀਂ ਇੰਨੀਆਂ ਬਰਾਮਦਗੀਆਂ ਕੀਤੀਆਂ ਨੇ, ਉੱਥੇ ਸੱਤਰ ਤੋਂ ਪਝੱਤਰ ਦੇ ਕਰੀਬ ਜਿਹੜੇ ਵਿਅਕਤੀ ਆ ਇਸ ਧੰਦੇ ਦੇ ਵਿੱਚ ਇਨਵੋਲਵ, ਉਹਨਾਂ ਨੂੰ ਆਲਰੇਡੀ ਫੜ ਕੇ ਅਸੀਂ ਮੁਕੱਦਮਿਆਂ ਦੇ ਵਿੱਚ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਹਾਂ। ਜੇ ਆ ਥੋੜ੍ਹੇ ਜਿਹੇ ਦਿਨ ਦੀ ਗੱਲ ਕਰੀਏ ਤੇ ਪਰਸੋਂ ਹੀ ਇੱਕ ਡਰੋਨ ਤੇ ਹੈਰੋਇਨ ਜਿਹੜੀ ਆ ਥਾਣਾ ਖੇਮਕਰਨ ਦੇ ਵਿੱਚ ਰਿਕਵਰ ਹੋਈ, ਇੱਕ ਡਰੋਨ ਥਾਣਾ ਖਾਲੜਾ ਦੇ ਵਿੱਚ ਰਿਕਵਰ ਹੋਇਆ। ਸੋ ਲਗਾਤਾਰ ਬਰਾਮਦਗੀਆਂ ਹੋ ਰਹੀਆਂ ਨੇ ਤੇ ਇਹ ਬਰਾਮਦਗੀਆਂ ਐਜ਼ it is ਚੱਲਦੀਆਂ ਰਹਿਣਗੀਆਂ ਤੇ ਇਹਦੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਵੀ ਨਾਮਜ਼ਦ ਕੀਤਾ ਜਾਊਗਾ ਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ।